ਗੱਡੀ ਜਦੋਂ
ਪੱਖ ਵੀ ਸੁਣਨਾ ਨਾ, ਕੀ ਗੱਲ ਕੀ ਨਹੀਂ।
ਚਲੋ ਬਸ। ਹਾਂਜੀ ਰਜਿੰਦਰ ਜੀ, ਅੱਜ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ, ਕੀ ਕਹਿਣਾ ਚਾਹੁੰਦੇ ਹੋ? ਕੋਈ ਟਰੈਪ ਲੱਗਾ ਸੀਗਾ ਕਿ 50,000 ਰਿਸ਼ਵਤ ਲੈਂਦਿਆਂ ਫੜਿਆ, ਕੀ ਕਹਿਣਾ ਚਾਹੁੰਦੇ, ਕੋਈ ਤੁਹਾਡਾ ਪੱਖ ਇਸ ਬਾਰੇ?
ਮੈਂ ਨਜਾਇਜ਼ ਹਾਂ ਬਸ। ਮੈਂ ਉਹਨਾਂ ਕੋਲ ਕੋਈ ਪਹਿਲਾਂ ਪੈਸਾ ਨਹੀਂ ਲਿਆ।
ਜੀ।
ਅੱਜ ਉਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ, ਮੈਂ ਕਦੀ ਸੋਚਿਆ ਸੀ ਵੀ ਇਹ ਕੰਮ ਮੇਰੇ ਨਾਲ ਕਰਨਗੇ। ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ, ਉਹਨਾਂ ਨੂੰ ਪਤਾ ਜੋ ਵੀ, ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ।
ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਉਹਨਾਂ ਦੀ?
ਹਾਂਜੀ, ਆਰਕੀਟੈਕਟ ਨਾਲ। ਔਰ ਮੈਨੂੰ ਨਜਾਇਜ਼ ਫਸਾਇਆ ਗਿਆ, ਮੈਂ ਇਹੋ ਹੀ ਕਹਾਂਗਾ ਬਸ।
ਕਿੰਨੇ ਦਿਨ ਰਹਿ ਗਏ ਰਿਟਾਇਰਮੈਂਟ ਦੀ ਤੁਹਾਡੀ?
ਮੇਰੇ 10 ਦਿਨ ਜੀ, ਮੈਨੂੰ ਨਜਾਇਜ਼ ਫਸਾਇਆ।
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਮ ਹੈ ਮੈਂ ਤੇ ਇੱਕ ਅਕਿਊਜ਼ਡ ਅਸੀਂ ਅੱਜ ਏ.ਟੀ.ਪੀ. ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ। ਇੱਕ ਸਾਡੇ ਕੰਪਲੇਨੈਂਟ ਸੀਗੇ ਸਾਈ ਕਿਰਪਾ ਜੀ, ਉਹ ਬਾਈ ਪ੍ਰੋਫੈਸ਼ਨ ਐਡਵੋਕੇਟ ਨੇ ਐਂਡ ਉਹਨਾਂ ਨੇ ਇੱਕ NOC ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ। ਉਹਦੇ ਸੰਬੰਧ ਦੇ ਵਿੱਚ ਜਿਹੜੀ NOC ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ, ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏ.ਟੀ.ਪੀ. ਹਰਜਿੰਦਰ। ਇਹਨੇ ਜਾ ਕੇ 10 ਕੁ ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਦੇ ਸਾਰਾ ਸੀਵਰੇਜ ਸਿਸਟਮ ਤੇ ਚਾਰ ਦੀਵਾਰੀ ਸੀਗੀ, ਉਹ ਤੋੜ ਦਿੱਤੀ ਸੀਗੀ। ਤੇ ਇਹ ਫਿਰ ਜਦੋਂ ਇਹਨਾਂ ਦੁਬਾਰਾ ਇਹਨਾਂ ਰਾਬਤਾ ਕੀਤਾ ਕਿ ਸਾਡੇ ਕੋਲ NOC ਹੈਗੀ ਆ, ਰਿਕੁਆਇਰਡ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਣ ਦੇ, ਤੇ ਉਹ ਕਹਿੰਦਾ ਕਿ ਨਹੀਂ, ਮੈਂ 2 ਲੱਖ ਰੁਪਏ ਨੇ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ, ਮੈਂ ਤੁਹਾਡਾ ਫਿਰ ਕੰਮ ਚੱਲਣ ਦੇਵਾਂਗਾ। 2 ਲੱਖ ਰੁਪਇਆ ਡਿਮਾਂਡ ਦੇ ਉੱਤੇ ਫਿਰ ਸਾਨੂੰ ਅਪਰੋਚ ਕੀਤਾ ਵਿਜੀਲੈਂਸ ਬਿਊਰੋ ਨੂੰ ਕੰਪਲੇਨੈਂਟ ਸਾਈ ਕਿਰਪਾ ਜੀ ਨੇ, ਤੇ ਇਹਨਾਂ ਨੇ ਸਾਨੂੰ ਸਾਰੀ ਜੋ ਦੱਸੀ ਗੱਲ ਇਹਨਾਂ ਦਾ, ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਔਨ ਰਿਕਾਰਡ ਤੇ ਅੱਜ ਇਹਨਾਂ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏ.ਟੀ.ਪੀ., ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਪੋਸਟਡ ਨੇ। 50,000 ਰੁਪਇਆ ਇਹਨਾਂ ਨੂੰ ਰਿਸ਼ਵਤ ਲੈਂਦਾ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਇਹ ਕਿੱਥੋਂ ਗ੍ਰਿਫਤਾਰ ਕੀਤਾ?
ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਹੀ ਇਹ ਮਤਲਬ ਪੈਸੇ ਲੈਣ ਆ ਗਏ ਸੀਗੇ। ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਗ੍ਰਿਫਤਾਰ ਕੀਤਾ ਸੀ।
ਤੇ ਕੀ ਹੁਣ ਰਿਮਾਂਡ ਵਾਸਤੇ?
ਨਹੀਂ, ਅੱਜ ਤੱਕ ਗ੍ਰਿਫਤਾਰ ਇਹਨਾਂ ਦੀ ਅਰਾਊਂਡ 2:30 ਵਜੇ ਦੇ ਅਰਾਊਂਡ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਕੱਲ ਇਹਨਾਂ ਨੂੰ ਅਸੀਂ ਬਾਹਰ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ, ਤੇ ਫਿਰ ਉਦੋਂ ਅਸੀਂ ਪੁਲਿਸ ਰਿਮਾਂਡ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਮੂਵ ਕਰਾਂਗੇ।
ਕਾਰਪੋਰੇਸ਼ਨ MTP ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਆਰੋਪ ਕਿ ਭ੍ਰਸ਼ਟਾਚਾਰ ਬਹੁਤ ਹੈ, ਇਹ ਤੁਹਾਨੂੰ ਜਿਹੜੀ ਕਾਰਵਾਈ ਕਿਸ ਤਰ੍ਹਾਂ ਦੀ ਲੱਗਦੀ?
ਤੇ ਕਾਰਵਾਈ ਤਾਂ ਦੇਖੋ ਇੱਦਾਂ, ਅਗਰ ਕੋਈ ਹੋਰ ਆਰੋਪ ਲੱਗਦਾ, ਕੋਈ ਹੋਰ ਅਫਸਰ ਪੈਸੇ ਡਿਮਾਂਡ ਕਰਦਾ, ਪਬਲਿਕ ਕੋ ਕਰਦਾ ਹੈ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ, ਚਾਹੇ ਕੋਈ ਏਟੀਪੀ ਹੈ, ਐਮਟੀਪੀ ਹੈ, ਬਿਲਡਿੰਗ ਇੰਸਪੈਕਟਰ ਹੈ, ਤਾਂ ਉਹਨੂੰ ਵਿਜੀਲੈਂਸ ਬਿਊਰੋ ਨੂੰ ਅਪਰੋਚ ਕਰਨਾ ਚਾਹੀਦਾ। ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇੰਸਟਰਕਸ਼ਨਸ ਨੇ ਤਗੜੇ ਸਟਾਫ ਨੂੰ, ਤਾਂ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕਰਪਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਬਰਦਾਸ਼ਤ ਨਹੀਂ ਕਰਦੇ ਹੈਗੇ।
50,000 ਤੋਂ ਇਲਾਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੁਝ ਮੌਕੇ ਤੋਂ?
ਨਹੀਂ, ਨਥਿੰਗ। ਉਸ ਤੋਂ ਇਲਾਵਾ ਨਹੀਂ, 50,000 ਦੀ ਡਿਮਾਂਡ ਉਹ ਸੀਗੀ, ਰਿਕਵਰੀ ਸੀਗੀ।
ਫਿਲਹਾਲ ਕੋਈ ਗੱਡੀ ਵਗੈਰਾ ਇਹਨਾਂ ਦੀ ਕੋਈ?
ਨਹੀਂ, ਨਥਿੰਗ।